ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਭਿੰਦੇ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈ ਕੋਲ ਪੰਜ ਛੇ ਲੱਖ ਝੋਟੀਆਂ ਮੱਝਾਂ ਸੇਲ ਆ ਤੇ ਬਾਕੀ ਭਿੰਦੇ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਹੋਰ ਸੁਣਾਓ ਜੀ?
ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ?
ਸਭ ਚੜ੍ਹਦੀ ਕਲਾ। ਸਾਰੇ ਵੀਰਾਂ ਨੂੰ Sandeep dairy farm ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਭਿੰਦਾ ਜੀ ਵੇਖਿਆ ਮਾਲ ਜੀ?
ਬਹੁਤ ਵਧੀਆ। ਮਾਲ ਵੇਖਿਆ ਉਦਣੀ, ਮਾਲ ਨਾਲੋਂ ਨਾਲ ਹੀ ਵੇਚਦਾ ਜਾਂਦਾ।
ਚਲੋ ਚਲੋ ਆ ਚਲੋ ਐਂ ਹੀ ਠੀਕ ਹੈ, ਠੀਕ ਆ।
ਕੱਲ ਵੀ ਮਈਆਂ ਤਿੰਨ ਕੁ ਵੇਗੀਆਂ ਆ, ਸਵੇਰ ਦੀਆਂ ਦੋ ਮਈਆਂ ਵੇਗੀਆਂ ਵਾ। ਮਾਲ ਨਾਲੋਂ ਨਾਲ ਆਈ ਜਾਂਦਾ, ਨਾਲੋਂ ਨਾਲ ਜਾਈ ਜਾਂਦਾ ਵਾ। ਇਹ ਪਰੀਆਂ ਕਰਮਾਂ ਵਾਲੀਆਂ ਆਉਂਦੀਆਂ ਜਾਂਦੀਆਂ ਚੰਗੀਆਂ ਲੱਗਦੀਆਂ, ਬੱਝੀਆਂ ਚੰਗੀਆਂ ਨਹੀਂ ਲੱਗਦੀਆਂ।
ਹਾਂ, ਕਰਮ ਵਾਲੀਆਂ ਬਿ- ਬਿ- ਬਿਲਕੁਲ ਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਕੋਈ ਅੱਜ ਵੇਗੀ, ਕੋਈ ਸਵੇਰੇ ਵੇਗੀ, ਆਉਣਗੀਆਂ ਤੇ ਵਿਕਣਗੀਆਂ ਤੇ ਫਿਰ ਲਿਆਵਾਂਗੇ।
ਹਾਂ ਹਾਂ ਬਿਲਕੁਲ।
ਇਹ ਆ ਵੀ ਮਾਲ ਨਾਲੋਂ ਨਾਲ ਹੀ ਜਾਵੇ ਤੇ ਚੰਗੀ ਗੱਲ। ਹੋਰ ਸੁਣਾਓ ਤੁਸੀਂ, ਠੀਕ ਠਾਕ ਜੋ?
ਐ ਬਸ ਮੇਰਾ ਮੇਰਾ ਜੀ।
ਚਲੋ ਮਿਹਰ ਚਾਹੀਦੀ ਹੈ ਦਾਦੇ ਦੀ।
ਅੱਜ ਬਾਜੀ ਫਿਰ ਕਿੰਨੀ ਆ?
ਅੱਜ ਮੱਝਾਂ ਦੇ ਛੇ ਆ, ਇੱਕ ਮੱਝ ਆਉਣ ਵਾਲੀ ਆ ਆਪਣੀ ਹਜੇ ਦਸ ਦਸ ਵੀਹ ਮਿੰਟ ਤੱਕ ਆਈ ਆ, ਉਹ ਵੀ ਝੋਟੀ ਸੂਈ ਆ।
ਹੂੰ ਠੀਕ ਆ, ਠੀਕ ਆ।
ਹੁਣ ਇਹ ਪੰਜ ਵਿਖਾਵਾਂਗੇ, ਉਹਦਾ ਸੱਤ ਹੀ ਦੋ ਮਈਆਂ ਵੇਗੀਆਂ ਵਾ।
ਚਲੋ ਆ ਜਾਓ।
ਹਾਂਜੀ, ਕੱਲ ਵੀ ਮਈਆਂ ਵੱਡੀਆਂ ਸੀ। ਇੱਕ ਨਾ ਬੱਲੂ ਆਉਣੀ ਵਾਲਾ ਦੋਵਾਂ ਚਵਾਂ ਮਿੰਟਾਂ 'ਚ ਇੱਥੇ ਚੱਲੇ ਗਾਵਾਂ ਨੂੰ, ਬੱਲੂ ਆਉਣੀ ਵਾਲਾ।
ਬੱਲੂ ਸਾਹਿਬ ਆਉਂਦੇ ਨਹੀਂ। ਬੋਲੋ।
ਇੱਕ ਨਾ ਆਪਣਾ ਐਡਰੈਸ ਹੈਗਾ ਜੋ ਵੀਰ ਕਹਿ ਦਿੰਦੇ ਕਈ ਵੀਡੀਓ ਨਹੀਂ ਵੇਂਦੇ ਐਂਡ ਤੱਕ।
ਹਾਂ
ਪਿੰਡ ਹੈਗਾ ਧਵਾਣ ਦਮੋਦਰ ਏ ਤੇ ਜ਼ਿਲ੍ਹਾ ਹੈਗਾ ਇਹਨੂੰ ਗੁਰਦਾਸਪੁਰ ਲੱਗਦਾ ਤੇ ਸ਼ਹਿਰ ਨੇੜੇ ਪੈਂਦਾ ਬਟਾਲਾ।
ਹਾਂਜੀ,
ਇਧਰੋਂ ਫਤਿਹਗੜ੍ਹ ਪੰਦਰਾਂ ਕਿਲੋਮੀਟਰ, ਬਟਾਲਾ ਹੈਗਾ ਬਾਰਾਂ ਤੇਰਾਂ ਕਿਲੋਮੀਟਰ ਤੇ ਡੇਰਾ ਰੋਡ ਤੇ ਕਿਲਾ ਲਾਲ ਸਿੰਘ ਅੱਡਾ ਪੰਜ ਕਿਲੋਮੀਟਰ, ਅਲੀ ਵਾਲੀ ਪੰਜ ਕਿਲੋਮੀਟਰ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਹੈ।
ਚਲੋ ਠੀਕ ਹੈ,
ਹਾਂਜੀ, ਤੇ ਮੱਝਾਂ ਝੋਟੀਆਂ ਸੂਈਆਂ ਨੇ ਭਾਜੀ।
ਆ ਜਾਓ।
ਇਹ ਝੋਟੀਆਂ ਆਈਆਂ ਆਪਣੇ ਕੋਲ ਪਰਸੋਂ ਚਾਰ ਉਧਰੋਂ।
ਠੀਕ ਹੈ। ਅੱਛਾ ਉਧਰੋਂ ਵਾਲਿਆਂ ਦੀ ਆ।
ਹਾਂਜੀ, ਚਾਰ ਲਿਆਂਦੀਆਂ ਸੀ ਆਪਾਂ ਝੋਟੀਆਂ।
ਹਾਂ
ਇੱਕ ਝੋਟੀ ਦੇ ਦਿੱਤੀ ਆਪਣੇ ਪਿੰਡ ਦੇ ਬੰਦਿਆਂ ਨੂੰ ਤੇ ਕੁਝ ਇੱਥੋਂ ਲੋਕਲ ਮਈਆਂ ਵੇਚੀਆਂ। ਜਿਹੜੀ ਲੋਕਲ ਮਈਆਂ ਹੋਣਗੀਆਂ ਇੱਥੋਂ ਦੱਸਾਂਗੇ, ਜਿਹੜੀਆਂ ਉਧਰ ਦੀਆਂ ਉਧਰ ਦੀਆਂ ਦੱਸਾਂਗੇ, ਛੋਟੇ ਛੋਟੇ ਜਾਇਜ਼ ਮੁੱਲ ਦੇ ਦੱਸਾਂਗੇ।
ਬਿਲ ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਹਿਲਣ ਕੱਟੀ ਚੌਗੀ ਆ।
ਚਾਰ ਦੰਦ ਬੋਲਾ ਹੀ ਲਓ ਜੀ, ਸੱਤ ਅੱਠ ਕਿਲੋ ਬੋਲਾ ਹੀ ਹੈ ਜੀ।
ਹਾਂਜੀ, ਪਰਸੋਂ ਦੀ ਸੂਈ ਆ। ਬੋਲਾ ਹੀ ਹੋਊਗਾ ਸੱਤ ਅੱਠ ਕਿਲੋ ਹਜੇ, ਪਹਿਲਣ ਪਰਸੋਂ ਦੀ ਸੂਈ ਆ, ਕੱਟੀ ਆ ਪਹਿਲਣ ਆ, ਹਜੇ ਭਲਾ ਭੁਲਾ ਵੀ ਲੱਗੀਆਂ ਜੋ।
ਆ ਲਓ ਜੀ, ਆ ਭਲਾ ਬੋਲੋ ਬਾਈ ਜੀ, ਤੋਰੋ।
ਹੋਰ ਵੀ ਖੰਦੇ
ਲਓ ਜੀ, ਸੋਹਣੀ ਝੋਟੀ ਆ, ਪਹਿਲਾ ਸੂਆ, ਕੱਟੀ ਮਗਰ ਹਨਾ, ਕੱਟਾ ਮਗਰ ਆ ਗਿਆ।
ਇਹ ਕਟਾ ਜੋ
ਤੇ ਦੇਖੋ ਕਰਾਂ ਜੀ, ਸੋਹਣੀ ਝੋਟੀ ਆ ਵੇ, ਚਾਰ ਦੰਦ ਹੀ ਆ ਨਾ ਜੀ।
ਚਾਰ ਦੰਦ, ਧਿਆਨ ਨਾਲ ਆਸਤੇ ਆਸਤੇ ਕੱਢੀ, ਚੌਗੀ ਆ।
ਹਾਂ, ਚਾਰ, ਚਲੋ ਬਿਲਕੁਲ ਆ ਵੇਖੋ, ਵੇਖੋ
ਖਾਣੀ ਭਾਜੀ ਬੜਾ ਚੰਗਾ। ਕੱਦ ਵੇਖੋ ਝੋਟੀ ਦਾ, ਦਸ ਗਿਆਰਾਂ ਲੀਟਰ ਦੁੱਧ ਭਰ ਦੂਗੀ ਝੋਟੀ।
ਬਿਲਕੁਲ ਬਿਲਕੁਲ। ਨਹੀਂ ਸੋਹਣੀ ਝੋਟੀ ਹੈ। ਔਰ ਜੋ ਇਹੋ ਜਿਹੀ ਝੋਟੀ ਦਸ ਕਿਲੋ ਦੁੱਧ ਦੁੱਧ ਕਿੰਨੀ ਕੁ ਵੇਚਣਾ ਨਹੀਂ ਬੰਦੇ।
ਬਿਲਕੁਲ ਜੀ ਭਾਜੀ ਦੇਣਾ ਇਹਨੇ ਆ। ਭਲਾ ਭੁਲਾ ਪਈਆਂ, ਕਦੇ ਉਧਰ ਨੂੰ ਹੋ ਜਾਂਦੀਆਂ, ਕਦੇ ਉਧਰ ਨੂੰ ਹੋ ਜਾਂਦੀਆਂ ਝੋਟੀ ਕੋਈ ਭਲਾ।
ਹਾਂਜੀ ਹਾਂਜੀ, ਆ ਜਾਓ ਆ ਜਾਓ ਆ ਜਾਓ। ਠੀਕ ਹੈ, ਲਿਆਓ, ਆ ਜਾਓ ਜੀ, ਆ ਜਾਓ ਜੀ ਭਿੰਦਾ ਜੀ।
ਲੈ ਜਾਓ ਲੈ ਜਾਓ ਜੀ ਭਾਜੀ। ਇਹ ਕੱਟੀ ਵੇਖ ਲਓ ਕਿੱਡੀ ਚੰਗੀ ਆ ਕੱਟੀ।
ਬੋਲੋ।
ਅਸੀਂ ਬੜੇ ਭਾਅ ਨਾਲ ਲਈਆਂ ਉੱਥੋਂ ਹੀ, ਐਵੇਂ ਝੂਠ ਨਹੀਂ ਮਾਰਦਾ, ਜਾਇਜ਼ ਹੀ ਰੇਟ ਕੀ ਕਰਦੇ ਆ।
ਹਾਂਜੀ
ਝੋਟੀ ਤੇ ਭਾਵੇਂ ਲੱਖ ਹੀ ਮੰਗੀ ਜਾਈਏ ਹਨਾ, ਚੱਲ ਜਾਣਾ।
ਹਾਂ,
ਚੌਗੀ ਕੱਟੀ ਆ, ਬਰੀਡ ਚੰਗੀ ਆ ਕੱਟੀ। ਜੈਸ ਨੂੰ ਦੇ ਦੀ ਆਪਾਂ ਅੱਸੀ ਹਜ਼ਾਰ ਰੁਪਈਏ ਦੀ।
ਅੱਸੀ ਹਜ਼ਾਰ ਦੀ।
ਹਾਂ, ਛੋੜ ਛੱਪੜ ਕਰ ਦਾਂਗੇ, ਦੇ ਦਾਂਗੇ, ਛੋੜ ਕਰ ਦਾਂਗੇ, ਦੋ ਹਜ਼ਾਰ ਦਾ ਮਾਨ ਹੋਰ ਕਰ ਦਾਂਗੇ।
ਚਲੋ ਠੀਕ ਆ, ਕਰ ਦੇ। ਚਲੋ ਅਠੱਤਰ ਹਜ਼ਾਰ ਦੀ, ਠੀਕ ਆ।
ਠੀਕ ਆ ਨਾ?
ਇਹ ਜੀ ਨਹੀਂ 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 ਨਹੀਂ, ਬਹੁਤ ਚੰਗੀ ਹੈ ਇਹ ਵੀ।
ਵੇ ਝੋਟੀ ਚੰਗੀ ਆ ਨਾ? ਇਹਦੇ ਮਗਰ ਹੈਗਾ ਜੋ ਕਟਾ, ਕਟਾ ਜੋ ਇਹਦੇ ਮਗਰ ਵੀ।
ਖੋਲ ਦੁੱਧ, ਦੁੱਧ ਕਿੰਨਾ ਬਾਈ ਜੀ?
ਦੁੱਧ ਭਾਜੀ ਝੋਟੀ ਦੇ ਥੱਲੇ ਦਸ ਕਿਲੋ ਜੋ।
ਲੈ ਸ਼ੰਭੂ ਖਾ ਲੈ ਵਾਲੇ ਬਗਾ।
ਹਾਂਜੀ, ਲੈਵਲ ਹਜੇ ਭਾਜੀ ਟਾਈਮ ਹੀ ਕੋਈ ਨਹੀਂ ਜੋ ਯਾਰ, ਦਸ ਵਜੇ, ਸਵੇਰੇ ਦਸ ਵਜੇ ਦਾ ਟਾਈਮ ਜੋ ਹਜੇ।
ਲੋ ਦਸ, ਟਾਈਮ ਹੀ ਦਸ ਵਜੇ ਜੀ ਅਜੇ। ਬਿਲਕੁਲ ਜੀ ਬਿਲਕੁਲ।
ਆ ਜੀ, ਤੋਰੋ ਜੀ।
ਯਾਰ ਨਹੀਂ, ਗਿਆਰਾਂ ਵੱਜ ਗਏ, ਗਿਆਰਾਂ ਵੱਜ ਕੇ ਪੱਚੀ ਮਿੰਟ ਹੋ ਗਿਆ।
ਗਿਆਰਾਂ। ਹਾਂ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਇਹ ਸ਼ਾਮ ਟਾਈਮ ਕੋਈ ਨਹੀਂ ਹੈਗਾ।
ਲਓ ਜੀ, ਤੋਰੋ।
ਝੋਟੀ ਬਹੁਤ ਚੰਗੀ, ਸਿੱਧੀਆਂ ਤੋਰ, ਲੰਮੀਆਂ
ਬਸ ਠੀਕ ਹੈ। ਆ ਭਰਾ ਜੀ ਆ ਵੀ ਜਲਦੀ ਗਏ ਜੀ,
ਲੰਮੀ ਤੋਰ। ਅੱਜ ਭਾਜੀ ਆ ਗਏ ਟਾਈਮ ਨਹੀਂ ਆ।
ਟਾਈਮ ਨਾਲ ਹੀ।
ਮਈਆਂ ਮੈਂ ਤੁਹਾਡੇ ਆਉਂਦਾ ਨਵਾਲੀਆਂ ਮਹਾਂ।
ਹਾਂ ਹਾਂ ਹਾਂਜੀ,
ਝੋਟੀ ਨੂੰ ਭਾਜੀ ਚੋਣ ਦੋਵਾਂ ਨੂੰ ਇਦਾਂ ਦੀ ਹੋਊਗੀ, ਗੱਲਾਂ ਗਾਂ ਦੀਆਂ। ਮੁੱਲ ਜ਼ਿਆਦਾ ਨਹੀਂ ਇਹਦਾ ਵੀ ਕਰਨਾ, ਸਵਾ ਲੱਖ ਰੁਪਈਆ ਮੰਗ ਲਈਏ, ਡੇਢ ਮੰਗ ਲਈਏ, ਤੈਨੂੰ ਜਾਇਜ਼ ਭਾਅ ਕਰਕੇ ਮਾਲ ਵਿਕਦਾ ਜਾਂਦਾ। ਵਪਾਰੀ ਵੀਰ ਲੈ ਗਏ ਮਈਆਂ ਆ ਸੰਗਰਾਂਦ ਵਾਲੇ ਦਿਨ ਤੋਂ ਅੱਜ ਤੱਕ ਕੋਈ ਦਸ ਹਜ਼ਾਰ, ਪਚਾਸੀ ਹਜ਼ਾਰ ਦੀ।
ਬਿਲਕੁਲ। ਪਚਾਸੀ ਹਜ਼ਾਰ ਦੀ।
ਹਾਂਜੀ, ਇਹ ਦੋ ਛੋੜ
ਚਲੋ ਚਲੋ, ਤਰਾਸੀ ਹਜ਼ਾਰ ਆ ਜੀ।
ਤਿਰਾਸੀ ਦੀ। ਇਹ ਝੋਟੀ ਦੂਜਾ ਸੂਆ ਸੂਣ ਵਾਲੀ ਜੋ ਗੱਬਣ ਭਾਜੀ ਦੱਸਦੇ, ਜਿੱਥੋਂ ਉਹਨਾਂ ਤੋਂ ਲਈ ਹੈ ਨਾ, ਕਹਿੰਦੇ ਵੀ ਝੋਟੀ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਭਰਿਆ।
ਇੱਥੇ ਗੱਬਣਾ।
ਹੁਣ ਵੇਖੋ ਕਿੰਨਾ ਭਰਦੀ ਆ।
ਅੱਛਾ,
ਖੋਲ ਖੰਦੇ
ਚੰਗੇ ਪਰ ਟਾਈਮ ਲੈ ਜਾਊ ਮੈਂ।
ਭਾਜੀ। ਇਹਦੇ ਨਾਲ ਦੀ ਦੋ ਥੋੜਾ ਜਿਹਾ ਛੋਟਾ ਸਾਈਜ਼ ਆਇਆ ਸੀ, ਛੋਟੇ ਗਾਹਕ ਵੀ ਇਹਦੇ ਦੋ ਵੱਡੀਆਂ ਲੈਣੀਆਂ।
ਹਾਂਜੀ, ਹਾਂ, ਲੋ ਇਹ ਵੀ ਦੇਖੋ।
ਹਾਂਜੀ, ਵੇਖੋ ਮੈਂ ਲੰਮੀ ਮਹੀਂ ਤੋਰੀ ਮੋਟਰਸਾਈਕਲ ਤੱਕ ਆਹ ਆਸਤੇ ਨਾਲ ਲੰਮੀ ਝੋਟੀ ਤੋਰੀ।
ਠੀਕ ਆ ਜੀ।
ਉਹ ਭਾਜੀ ਝੋਟੀ ਦੀ ਯਾਦ ਨਸਲ ਦੇ ਝੋਟੀ ਵੇਖੋ, ਲੇਵਾ ਝੋਟੀ ਥੱਲੇ।
ਲਓ ਜੀ, ਵੇਖੋ ਭਰਾ। ਨਹੀਂ, ਜਾਤ ਪੂਰੀ ਹੋਈ,
ਹਾਂਜੀ, ਸਿੱਧੀ ਜਾਣ ਦੇ ਝੋਟੀ, ਸਿੱਧੀ ਜਾਣ ਦੇ, ਖਿੱਚ ਕੇ ਲੰਮੀ ਤੋਰ।
ਬਿਲਕੁਲ ਚੰਗੀ ਝੋਟੀ ਹੈ ਜੀ। ਹਾਂ, ਆਏ ਟਾਈਮ ਦਸ ਦਿਨ ਸੂਦੀ ਹਨਾ ਪਿੰਦਰ ਜੀ?
ਇੱਧਰ ਹੋ ਜਾਓ ਭਾਜੀ ਇੱਕ ਮਿੰਟ। ਭਾਜੀ ਇਹਨੇ ਚਾਰ, ਇੱਧਰ ਹੋ ਜਾਓ ਇੱਕ ਮਿੰਟ। ਉਹ ਮੱਝ ਬਿਲਕੁਲ ਹਾਜ਼ਰ ਨਾਲ ਸੂਪਣੀ ਆ, ਡਈ ਆ ਦਰਪਣ ਵਿੱਚ ਤਿਆਰ ਆ, ਹਾਜ਼ਰੀ ਸੂਣ ਦੀ ਮਹੀਂ ਦੇ।
ਕੋਈ ਗੱਲ। ਅੱਛਾ, ਠੀਕ ਠੀਕ, ਹਾਂਜੀ।
ਵੇਖ ਲਓ ਭਾਜੀ ਝੋਟੀ ਕਿੰਨੇ ਰੁਪਈਆਂ ਦੀ ਆ।
ਹੂੰ
ਜੇ ਇਹੋ ਜਿਹੀ ਝੋਟੀ ਨੇ ਨਾ ਦੁੱਧ ਪੰਦਰਾਂ ਕਿਲੋ ਦਿੱਤਾ ਤੇ ਕਿਸੇ ਨੇ ਨਹੀਂ ਦੇਣਾ।
ਨਹੀਂ, ਬਿਲਕੁਲ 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 ਜੀ।
ਹੈ ਕਿ ਨਹੀਂ? ਡੰਗਰ ਸੁਨੱਖਾ ਡੰਗਰ ਵਾ ਭਾਜੀ, ਕਿਸੇ ਗੱਲੋਂ ਨਹੀਂ ਖੁੰਝਿਆ ਹੈਗਾ। ਮੁੱਲ ਕਰਾਉਣ ਨੂੰ ਭਾਜੀ ਭਾਵੇਂ ਇਹਦਾ ਚਾਲੀ ਕਰਾ ਲਈਏ, ਚੱਲਦਾ ਜੋ ਝੋਟੀ ਵੀ ਵੇਖਦੀ ਜੋ।
ਹਾਂਜੀ। ਹੂੰ ਹੂੰ
ਕਈ ਵੀਰ ਪਤਾ ਕੀ ਕਹਿ ਦਿੰਦੇ ਆ ਇੱਥੇ ਜਦੋਂ ਆਉਂਦੇ, ਕਹਿੰਦੇ ਯਾਰ ਤੁਸੀਂ ਵੀਡੀਓ 'ਚ ਮੁੱਲ ਬੜਾ ਹੀ ਜਾਇਜ਼ ਪਾਇਆ ਹੁੰਦਾ ਤੇ ਇੱਥੇ ਆਣ ਕੇ ਤੁਸੀਂ ਮੁੱਲ ਵੱਧ ਕਰਦੇ ਮਈਆਂ ਦਾ।
ਹੂੰ
ਵੀਡੀਓ 'ਚ ਅਸੀਂ ਮੁੱਲ ਉਹ ਪਾਉਣਾ ਜਿਹੜਾ ਮੁੱਲ ਤੋਲ ਕੇ ਲੈਣਾ ਵਾ, ਛੋੜ ਛੱਪੜ ਕਰਨੀ ਆ।
ਲੈਣਾ ਬਸ।
ਝੋਟੀ ਦਾ ਮੁੱਲ ਹੈਗਾ ਇੱਕ ਲੱਖ ਪੰਜੀ ਹਜ਼ਾਰ ਰੁਪਈਆ, ਵੀਹ ਦੀ ਦਵਾਂਗੇ, ਇੱਕ ਵੀਹ ਦੀ ਦਵਾਂਗੇ ਝੋਟੀ।
ਹਾਂ, ਇੱਕ ਵੀਹ ਦੀ। ਚਲੋ ਠੀਕ ਹੈ, ਠੀਕ ਹੈ,
ਉਹ ਚੋਂ ਛੋੜ ਛਾੜ ਆਪਣੇ ਮਾਨ ਧਾਰ ਨਾਲ ਕਰਾਂਗੇ। ਠੀਕ ਹੈ ਨਾ ਗੱਲ ਭਾਜੀ?
ਚਲੋ ਠੀਕ ਹੈ, ਠੀਕ ਹੈ।
ਦੇਖੋ ਜਿਹੜਾ ਡੰਗਰ ਪੈਸੇ ਲਾ ਕੇ ਆ, ਡੰਗਰ ਬੜਾ ਸੁਨੱਖਾ।
ਬਿਲਕੁਲ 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 ਜੀ, ਬਿਲਕੁਲ।
ਆ ਜਾਓ ਇੱਧਰ।
ਆ ਜਾਓ। ਇਹ ਜੀ ਬਸ ਤਿਆਰ ਹੀ ਹੈ ਜੀ।
ਇਹ ਮੱਝ ਤੁਹਾਡੇ ਸਾਹਮਣੇ ਤਿਆਰ ਡਈ ਸੂਣ। ਵੇਖੋ ਇਹ ਮੱਝ ਇੱਥੋਂ ਲਈ ਵੇਖੋ।
ਹਾਂਜੀ, ਆ ਵਾਹ, ਵੇਖ ਲਿਓ ਨਾ।
ਹੁਣ ਇਹਨਾਂ ਨੂੰ ਭਾਈ ਕੋਈ ਟਾਈਮ ਯਾਰ ਥੋੜਾ ਲਾਤੇ ਆ, ਜੇ ਕੋਈ ਆਖੇ ਡੱਕਤੀਆਂ ਮਈਆਂ ਇਹਨਾਂ ਨੇ ਹੈ ਵੇ ਇੱਥੋਂ ਲਈਆਂ ਜਿਹੜੀਆਂ।
ਇਹ ਇੱਥੋਂ ਲਈ ਹੈ ਜੀ, ਜੈਡ ਬਲੈਕ ਝੋਟੀ ਹੈ,
ਇੱਕ ਝੋਟੀ ਪਿਓਰ ਭਾਜੀ ਕਾਲੀ, ਇੱਧਰ ਵੇਖੋ, ਵਾਲ ਨਹੀਂ ਝੋਟੀ ਦਾ ਭਾਜੀ ਚਿੱਟਾ, ਇੱਕ ਵਾਲ ਵੀ ਕੱਟੀ ਚ ਚਿੱਟਾ ਝੋਟੀ ਚ ਹੈ ਨਹੀਂਗਾ।
ਪਿਓਰ ਕਾਲੇ। ਨਹੀਂ, ਠੀਕ ਹਾਂ, ਇਹ ਨਹੀਂ ਤੋਰੋ ਜੀ ਵੀ।
ਹੁਣ ਆਪਣੀ ਕੋਈ ਸਮਝ ਨਾ ਲੱਲੇ ਆਸ ਤੇ ਕੱਢੀ ਮਈ। ਇਹ ਜਦੋਂ ਨੈਟ ਤੇ ਵੀਡੀਓ ਚੜਨੀ ਹੈ ਨਾ, ਉਦੋਂ ਮੈਂ ਸੂਪਣੀ ਆ।
ਬਿਲਕੁਲ। ਚਲੋ ਬੈਠ ਆ ਜਾ, ਬਸ ਤਿਆਰ ਹੀ ਹੈ ਜੀ।
ਹਾਂਜੀ, ਮੱਝ ਡਈ ਆ ਸੂਣ, ਜਦੋਂ ਬਹਿ ਗਈ ਉਦੋਂ ਸੂਪਣੀ। ਹਾਂਜੀ, ਇਹ ਚ ਵਾਲੇ ਪੰਦਰਾਂ, ਇਹ ਚ ਵਾਲੇ ਚੌਦਾਂ, ਇਹ ਚ ਵਾਲੇ ਬਾਰਾਂ ਕਿਲੋ।
ਬਾਅਦ ਜਵਾਬ ਮੈਂ ਬਹੁਤ ਚੰਗੀ।
ਸਿੰਘ ਫੱਡਾ ਵੇਖ ਲਓ ਭਾਜੀ ਕਿੰਨੀ ਝੋਟੀ ਮਹੀਂ ਚੰਗੀ ਆ, ਦੁੱਧ ਚ ਵਾਲੇ ਬਾਰਾਂ ਤੇਰਾਂ ਕਿਲੋ, ਇਹ ਅਗਲੇ ਦੀ ਗਰੰਟੀ ਆ ਤੇ ਸੂ ਹੋਣੇ ਘੰਟੇ ਤੱਕ ਪੈਣੀ ਆ।
ਹਾਂਜੀ। ਹੂੰ।
ਮੁੱਲ ਇਹਦਾ ਭਾਜੀ ਕਰਦੇ ਪਚਾਸੀ ਹਜ਼ਾਰ ਰੁਪਈਆ, ਬਿਆਸੀ ਹਜ਼ਾਰ ਦੀ ਦੇ ਦਾਂਗੇ, ਪੂਰੇ ਅੱਸੀ ਦੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ। ਚਲੋ ਠੀਕ ਹੈ।
ਹਾਂਜੀ, ਉਹ ਚੋਂ ਵੀ ਛੋਟ ਕਰ ਦਾਂਗੇ ਹਜ਼ਾਰ।
ਚਲੋ ਉਨਾਸੀ ਹਜ਼ਾਰ।
ਹਾਂਜੀ, ਉਨਾਸੀ ਦੀ ਦੇ ਦਾਂਗੇ, ਛੋਟ ਛੱਪੜ ਕਰ ਦਾਂਗੇ।
ਆ ਜਾਓ।
ਇਹ ਭਾਜੀ ਸਵੇਰ ਦਾ ਡਾਕਟਰ ਨੂੰ ਉਡੀਕਣ ਡਿਆ, ਡਾਕਟਰ ਹੀ ਨਹੀਂ ਆਇਆ। ਝੋਟੀ ਕਰਾਉਣੀ ਚੈੱਕ।
ਟੋਕੜ ਗੱਬਣ।
ਇਹ ਗੱਭਣ ਮੈਂ ਐਵੇਂ ਤੁਹਾਨੂੰ ਹੁਣ ਗਾਰੰਟੀ ਦੇਦਾ, ਮੈਨੂੰ ਉਹਨਾਂ ਘਰ ਵਾਲਿਆਂ ਕਿਹਾ ਵੀ ਇਹਨੂੰ ਦੋ ਮਹੀਨੇ ਦੇ ਕੋਈ ਦਿਨ ਉੱਤੇ ਲੱਗੀ ਨਾ ਹੋ ਗਿਆ। ਉਹ ਦੋ ਡਾਕਟਰਾਂ ਨੂੰ ਫੋਨ ਕੀਤਾ, ਮੈਂ ਕਿਹਾ ਚੱਲ ਵੀਡੀਓ ਤੋਂ ਪਹਿਲਾਂ ਸ਼ੱਕ ਨਿਕਲ ਜੇ, ਖਾਲੀ ਹੋਊ ਤਾਂ ਵੀ ਠੀਕ, ਸੂਣ ਵਾਲੀ ਉਸ ਹਿਸਾਬ ਨਾਲ ਰੇਟ ਪਾ ਲਈਦਾ। ਖੋਲ ਵੀ ਹੁਣ ਇਹ ਜਾਣਦੇ ਕਿਸੇ ਦੇ ਕਰਮਾਂ ਨੂੰ ਜੋ ਨਿਕਲੇ।
ਚਲੋ ਠੀਕ ਹੈ।
ਹਾਂ, ਸਿੰਘ ਵੇਖ ਭਾਜੀ, ਕੱਦ ਵੇਖੋ ਝੋਟੀ ਦਾ, ਤੇ ਲੇਵਾ ਵੇਖਿਓ, ਲੇਵਾ ਬੜਾ ਝੋਟੀ ਥੱਲੇ,
ਨਹੀਂ ਠੀਕ ਹੈ। ਤੋਰੋ ਕਰੋ ਇਹ ਵੀ।
ਕੱਦ ਵੇਖੋ ਭਾਜੀ ਝੋਟੀ ਦਾ, ਦੁੱਧ ਛੇ ਕਿਲੋ ਜੋ ਮਾਰ ਸ਼ੰਭੂ, ਵੱਡੀ ਝੋਟੀ ਭਾਜੀ।
ਠੀਕ। ਇਹ ਵੱਡੀ ਪੂਰੀ ਝੋਟੀ ਲਾਣੀ ਨਹੀਂ ਹੋਈ।
ਬੜਾ ਡੰਗਰੀ ਭਾਜੀ ਹੋਇਆ ਮੈਂ ਕਹਿਣ ਬੜੀ ਗਾਂ ਸੀ, ਬੜਾ ਮੈਨੂੰ ਉਹ ਗਾਂ ਦਾ ਫੋਨ ਆਇਆ ਜਦੋਂ ਦਾ।
ਚੰਗੀ ਚੰਗੀ ਹਾਂਜੀ।
ਭਾਜੀ ਵੇਖ ਲਓ ਝੋਟੀ ਕਿੱਡੀ ਆ ਇਹ। ਇਹ ਝੋਟੀ ਜਿੱਦਣ ਨਿਕਲ ਆਈ ਗਾਂ ਤਿਆਰ ਹੋ ਗਈ, ਚਾਹ ਵੀ ਪਚਾਸੀ ਨੱਬੇ ਹਜ਼ਾਰ ਦੀ ਝੋਟੀ ਆ। ਫਿਰ ਭਾਜੀ ਇੱਕ ਗੱਲ ਇਹ 'ਚ ਖੂਬੀ ਹੋਰ ਵੀ ਹੈਗੀ ਜੋ, ਇਹ ਏਡੀ ਸੀਲ ਜੋ ਹਿਲਦੀ ਨਹੀਂ ਜੋ, ਭਾਵੇਂ ਇਹਨੂੰ ਟੀਕਾ ਲਾ ਲਓ ਤੇ ਭਾਵੇਂ ਇਹਨੂੰ ਪਾ ਲਓ ਭਾੜਾ, ਬਾਲਟੀ ਥੱਲੇ ਰੱਖ ਕੇ ਚੋਣੀ, ਲੱਤ ਦਾ ਨਹੀਂ ਜੋ ਇਹਨੂੰ ਪਤਾ ਹੈਗਾ।
ਹੂੰ
ਅੱਛਾ, ਇਹ 'ਚ ਦੋ ਖੂਬੀਆਂ ਜੋ, ਜੇ ਤੇ ਇਹਦੀ ਕੱਟੀ ਵੀ ਹੈਗੀ ਜੋ ਨਾਲ, ਉਹਦਾ ਮੈਂ ਵੇਚਣੀ ਕੱਟੀ ਕੱਲੀ, ਜਿਹਨੇ ਲੈਣੀ ਕੱਟੀ ਨਾਲ ਆ ਜੋ ਕੱਟੀ, ਕੱਟੀ ਦਾ ਮਿਲਦਾ ਜੀ ਛੇ ਹਜ਼ਾਰ ਰੁਪਈਆ, ਸਿੱਧੀ ਜਿਹੜੀ ਗੱਲ, ਝੂਠ ਮਾਰ ਕੇ ਨਹੀਂ ਮੱਝ ਦੇਣੀ ਹੈਗੀ।
ਹੂੰ
ਫਿਰ ਦੇਣੀ ਆ ਮੱਝ ਸਤਵੰਜਾ ਹਜ਼ਾਰ ਰੁਪਈਏ ਦੀ, ਤੇ ਜੇ ਲੈਣੀ ਕਿਸੇ ਨੇ ਕੱਟੀਓਂ ਬਿਨਾਂ ਤੇ ਫਿਰ ਮੱਝ ਦੇਣੀ ਪੰਜਾਹ ਹਜ਼ਾਰ ਦੀ।
ਹੂੰ ਹੂੰ ਠੀਕ ਹੈ।
ਆ ਠੀਕ ਆ ਨਾ ਗੱਲ?
ਚਲੋ ਚਲੋ ਠੀਕ।
ਫਿਰ ਮੱਝ ਦੇਣੀ ਪੰਜਾਹ ਹਜ਼ਾਰ ਦੀ, ਤੇ ਜੇ ਕਿਸੇ ਨੇ ਕੱਟੀ ਨਾਲ ਲੈਣੀ ਆ ਤੇ ਫਿਰ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਸਤਵੰਜਾ ਹਜ਼ਾਰ।
ਹਾਂਜੀ, ਤੇ ਜੇ ਇਹਨੇ ਕਿਸੇ ਨੇ ਕੱਲੀ ਲੈਣੀ ਫਿਰ ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ।
ਚਲੋ ਠੀਕ ਹੈ, ਠੀਕ।
ਤੇ ਚੋਣ ਚਵਾ ਇੰਨਾ ਚੰਗਾ ਵਾ, ਭਾਵੇਂ ਐਵੇਂ ਮਹੀਂ ਦੇ ਥੱਲੇ ਬਹਿ ਜਾਓ, ਹੁਣ ਗਾੜੀ ਵੰਡ ਨਹੀਂ ਪਾਇਆ, ਝੋਟੀ ਲੱਤੋਂ ਲੱਤ ਨਹੀਂ ਚੁੱਕੇਗੀ। ਸਿੰਗ ਵੇਖੋ, ਜਾਗ ਬੀੜ ਵੇਖੋ ਕਿੱਡੀ ਚੰਗੀ ਆ।
ਹੂੰ
ਤੇ ਜਿਹੜਾ ਮੇਰਾ ਵੀਰ ਆਵੇ ਇੱਕ ਝੋਟੀ
ਚਲੋ ਆਓ ਬਾ ਇੱਥੇ ਆਓ, ਆਲੇ ਚੈੱਕ ਕਰਕੇ ਲੈ ਕੇ ਜਾਓ ਭਾਈ, ਕਿ ਨਹੀਂ ਤਸੱਲੀ ਪੂਰੀ।
ਤਸੱਲੀ ਆ ਜਿਹੜੀਆਂ ਗੱਬਣਾ ਨਾ, ਉਹ ਤੇ ਚਲੋ ਕਰਮ ਵਾਲੀ ਹੁਣ ਸੂਪਣ ਲੱਗੀ ਆ, ਤੇ ਇਹਦੀ ਕੋਈ ਥਣ ਦੀ ਤੇ ਭਾਰ ਦੀ ਮੇਰੀ ਗਰੰਟੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਇਹਨਾਂ ਝੋਟੀਆਂ ਦੇ ਵਿੱਚ ਕੋਈ ਭੂਤ ਛੱਟੇ ਦਾ ਤੇ ਮਤਲਬ ਹੀ ਹੈ ਨਹੀਂ ਨਾ।
ਠੀਕ ਆ।
ਚੋਣ ਨਹੀਂ ਮਾੜੀ ਮਹੀਂ ਦੀ ਲੈਣੀ ਭਾਜੀ ਸੂਈ ਦੀ। ਵੇਖੋ ਪੈਸੇ ਲਾਉਣੇ ਆ, ਕੀ ਲੋੜ ਵਾ ਮਾੜੀ ਮਹੀਂ ਸੂਈ ਲਿਆਉਣੀ, ਗੱਭਣ ਨਾ ਕਿਤੇ ਪੈ ਜੇ, ਤੇ ਸੂਈ ਮਹੀਂ ਨਹੀਂ ਮਾੜੀ ਲਿਆਉਣੀ ਚਵਾਈ ਜਿਹੜੀ ਆ।
ਬਿਲਕੁਲ ਜੀ। ਬਿਲਕੁਲ ਬਿਲਕੁਲ ਭਾਜੀ।
ਤੇ ਦੋ ਟਾਈਮ ਆਓ, ਚਾਰ ਆਓ, ਤਸੱਲੀ ਕਰਕੇ ਖੜੋ। ਮਹੀਆਂ ਡੇਲੀ ਹੁੰਦੀਆਂ ਮਹੀਆਂ, ਬਸ ਤੁਹਾਡੇ ਖਲੋਤਿਆਂ ਖਲੋਤਿਆਂ ਇੱਕ ਹੋਰ ਆ ਜਾਣੀ ਝੋਟੀ ਸੂਈ, ਫੇਰ ਸ਼ਾਮਾਂ ਤੱਕ ਇਹੋ ਕੰਮ ਆ।
ਠੀਕ ਹੈ ਜੀ। ਚਲੋ ਠੀਕ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।